ਇਹਨਾਂ ਨੇ ਪੱਕ ਲੈਣਾ।
ਅੱਜ ਆਪਾਂ ਆ ਗਏ ਇੱਕ ਹੋਰ ਨਵੀਂ ਸਬਜ਼ੀ ਤੋੜਨ। ਕਿਸੇ ਨੂੰ ਕਾਸੇ ਦਾ ਫਿਕਰ ਆ, ਕਿਸੇ ਨੂੰ ਕਾਸੇ ਦਾ। ਸਾਨੂੰ ਡੇਲੀ ਫਿਕਰ ਸਬਜ਼ੀ ਦਾ ਹੀ ਰਹਿੰਦਾ।
ਸਭ ਨੂੰ।
ਹੈਂ, ਸਭ ਨੂੰ ਹੀ ਰਹਿੰਦਾ। ਇੱਧਰ ਚ ਹੀ ਜਾਣਾ। ਹੈਂ, ਕਣਕ ਨਿਕਲ ਆਈ ਆ ਦੇ। ਵਾਹ, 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 ਵਾਹ। ਚਮਕਦਾ ਦਾਣਾ ਦਾਣਾ।
ਉਹ ਵੀ ਗੁੱਡਣੀ ਤੇ ਉਹਦੇ ਕੱਲ ਵੀ ਮੈਂ
ਭੁੱਲ ਗਿਆ ਮੈਂ, ਕੱਲ੍ਹ ਨੂੰ ਨਿਬੇੜ ਦੇਣਾ ਉਹਦਾ। ਛੋਟੇ ਬਾਅਦ ਚ ਤੋੜੀਂ, ਪਹਿਲਾਂ ਬੜੇ ਬੜੇ ਤੋੜ ਲਾ, ਫਿਰ ਛੋਟੇ ਤੇਰੇ ਬਚ ਜਾਂਦੇ ਆ।
ਨਾ ਤਾਂ ਠੀਕ ਆ।
ਅੱਛਾ।
ਵਿੱਚੋਂ ਗਲਿਆ ਹੋਇਆ ਨੇ, ਫਿਰ ਜ਼ਿਆਦਾ ਗਲ ਜਾਣਾ।
ਹੁਣ ਤਾਂ ਸਪਰੇਅ ਹੋਈ ਹੋਈ ਹੈ ਇਹਨਾਂ ਤੇ, ਹੁਣ ਤਾਂ ਸਾਫ਼ ਹੋਣਗੇ। ਆਹ ਪੱਤਿਆਂ ਚ ਇੱਕ ਬੜਾ ਉੱਪਰ, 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 ਇੱਧਰ ਦੂਜੇ ਬੂਟੇ ਤੇ ਯਾਰ, ਆ ਤੇਰੇ ਹੱਥ ਕੋਲ। ਆ ਦੇ, ਦੇਖ ਸਾਫ਼ ਆ ਨਾ, ਦੁੱਧ ਵਰਗਾ।
ਕਿਸੇ ਦਾ ਕੰਡਾ ਹੈ, ਕਿਸੇ ਤੇ ਨਹੀਂ।
ਕੰਡਾ ਹੈਗੇ ਆ ਉੱਪਰ ਆ ਇਹਨਾਂ ਦੇ ਕੰਡਾ। ਉਰੇ ਕੁ ਹੁੰਦਾ, ਉਰੇ ਕੁ।
ਆ ਦੇ, ਆ ਦੇ, ਆ ਦੇ।
ਆ ਇਹ ਜੜ ਚ ਕੰਡਾ ਦੇਖ ਤਿੱਖਾ।
ਬਹੁਤ ਜ਼ੋਰ ਤੇ ਵਿੱਚ।
ਤਾਂ ਹੀ ਤੈਨੂੰ ਕਹਿੰਦਾ ਸੀ ਬਾਲਟੀ ਲਿਆ ਕੋਈ। ਲਿਆਵਾਂ?
ਨਹੀਂ ਬਸ। ਮੈਂ ਦੋ ਤਾਂ ਹੈਗੇ। ਐਂ ਕਰ ਦਿੰਦੇ। ਤੇ ਚੁਭਣ ਨਹੀਂ। ਉਹ ਕੁੱਤਾ ਕਿੰਨਾ ਹੁੰਦਾ।
ਕੁੱਤਾ ਰੋਂਦਾ। ਹਾਂ, ਇਹਦੇ ਬੰਨੀ।
ਫੁੱਲ ਬਹੁਤ ਆਏ ਆ, ਹੁਣ ਲੱਗਣਗੇ।
ਹੁਣ ਲੱਗਣਗੇ। ਸਿਆਲ ਸਿਆਲ ਬਤਾਊਂ ਬਥੇਰਾ ਉਤਰਦਾ ਹੁੰਦਾ।
ਹੁਣ ਤਾਂ ਫਿਰ ਬਾਲਾ ਮਾਂ ਨਿਕਲੀ। ਗਿੱਲ ਤੀ ਨਾ ਖੇਤ ਚ।
ਆਹ ਦੇਖ ਕਿੱਡਾ।
ਡੰਗ ਹੋ ਜਾਣਾ।
ਇਹਦੇ ਥੱਲੇ ਆ ਇੱਕ, ਉਹ ਦੇਖ ਕਿੱਡਾ ਬਤਾਊਂ ਆ। ਉਹ ਫਲੀ ਮਟਰ ਬਹੁਤ ਆ ਬਰਸੀਨ ਚ ਤੇਰਾ। ਕੱਲ੍ਹ ਇੱਕ ਉਹ ਕਹੇ, ਕਹਿੰਦਾ ਫਲੀ ਮਟਰ ਦੀ ਫਸਲ ਕਿਵੇਂ? ਉਹ ਕਹਿੰਦਾ ਜੀ ਐਤਕੀਂ ਫਲੀ ਮਟਰ ਸਾਰਾ ਹੀ ਖਰਾਬ ਹੋ ਗਿਆ। ਉਹ ਪਰਲੇ ਪਾਸੇ ਆ ਦੋ।
ਉਹੀ ਮਹਿੰਗਾ ਕਰ ਦੇਣਾ ਫਿਰ ਹੋਰ।
ਉਹ ਤਾਂ ਹੀ ਤਾਂ ਕਹਿੰਦਾ ਉਹਨਾਂ ਦੇ ਵਿਆਹ ਤਾਂ। ਮੈਂ ਥੋੜ੍ਹਾ ਝੁੰਡਾ ਮਾਰ, ਜੜ ਤੱਕ ਹਿੱਲਦਾ ਬੂਟਾ। ਛੋਟਾ ਤਾਂ ਨਹੀਂ ਉਹ ਛੋਟਾ। ਉਹ ਆਲੂਆਂ ਕੋਲ ਦੇਖ ਲਈਂ, ਜੇ ਢੇਰ ਦੀ ਜੜ ਚ ਲਾਏ ਹੋਏ ਆ।
ਛੋਟਾ ਬੜਾ ਡੰਗ ਸਰ ਜਾਂਦਾ ਹੁੰਦਾ।
ਡੰਗ ਤਾਂ ਸਰ ਜਾਂਦਾ ਨਾ, ਉਹਦੇ ਪਰ ਵੀ ਹੈਗੇ ਆ ਮਹਾਂ। ਫੇਰ ਡੰਗ ਤੋਂ ਆਫਰ ਹੋ ਜਾਂਦੇ ਆ ਤੇਰੇ। ਮਰੀ ਹੈ ਤਾਂ ਹੀ ਸੁੰਡੀ ਆ ਬੱਚੇ ਦੇ।
ਸੁੰਡੀ ਨਹੀਂ, ਦਾਣਾ।
ਦਾਣਾ, ਅੱਛਾ। ਮੈਨੂੰ ਸੁੰਡੀ ਲੱਗੀ ਆ। ਇੱਕ ਮਿੰਟ। ਹਾਂ, ਦਾਣਾ ਏ। ਜਾਣਾ ਏ। ਐਡੇ ਐਡੇ ਚੂਲੇ ਆ। ਕਿੰਨੇ ਬੂਟੇ, ਬੂਟੇ ਜ਼ਿਆਦਾ ਨੇ ਐਤਕੀਂ। ਹੁਣ ਜਾਂ ਫਲ ਲੱਗਣ ਲੱਗ ਗਏ ਇਹਨਾਂ ਨੂੰ, ਫੇਰ ਨਹੀਂ ਖਾਧੇ ਖਾ ਹੋਣੇ ਇੰਨੇ। ਫੇਰ ਮਨ ਭਗਲ ਜਾਂਦਾ ਹਨਾ। ਉਹਦੇ ਪਰ ਤੋੜ ਲਾ।
ਚੱਲ ਇੱਕ ਹੋਰ ਰਹਿ ਗਿਆ।
ਦੋ ਆ, ਦੋ ਆ ਇਹਦੇ ਪਰ, ਇੱਕ ਹੋਰ ਤਾਂ।
ਇੱਕੋ ਆ।
ਤਾਂ ਫੇਰ ਉਹ ਹੱਦ ਹੋ ਗਈ ਯਾਰ, ਸਵੇਰੋਂ ਮੈਂ ਦੋ ਦੇਖ ਕੇ ਗਿਆ। ਮੈਂ ਕਿਹਾ, ਮੈਂ ਇਹਦੇ ਪਰ ਦੋ ਅਮਰੂਦ ਆ, ਚੱਲ। ਹਾਂ, ਹੈਗਾ ਨਾ। ਹਾਂ ਦੇ। ਖਾਸੇ ਅਮਰੂਦ ਤੇ ਇਹਦੇ ਪਰ ਵੀ ਦੋ ਹੀ ਛੱਡੇ ਆ।
ਇਹ ਬਹੁਤ ਬੜਾ ਏ, ਜਿੱਦਣ ਪੱਕਣਾ ਕਿਸੇ ਨੇ ਤੋੜ ਲੈਣਾ, ਕੱਚਾ ਹੀ ਤੋੜ ਲੈਣਾ ਸੀ ਕਿਸੇ ਨੇ।
ਹਾਂ।
ਕੱਚਾ ਹੀ ਤੋੜ ਲੈਣਾ।
ਇੱਕ ਆ, ਇੱਕ ਇੱਧਰ ਆ।
ਮੈਂ ਕਹਿੰਦੀ ਆਪਾਂ ਹੀ ਖਾ ਲਈਏ ਕੱਚਾ।
ਕੱਚਾ ਹੀ ਆ। ਨਹੀਂ ਚੱਲ, ਜਿਹਦੀ ਕਿਸਮਤ ਚ ਹੋਇਆ ਫਿਰ ਦੇਖੀ ਜਾਊ।
ਮੈਂ ਤਾਂ ਲੁਕੋ ਲੁਕੋ ਰੱਖ।
ਵੀ ਖਾ ਲਓ ਜ਼ਰੂਰ ਯਾਰ, ਫਲ ਪੱਕ ਲੈਣ ਦੋ, ਕੱਚਾ ਫਲ ਤੋੜ ਕੇ ਕੀ ਮਿਲਦਾ? ਕੱਚਾ ਫਲ ਨਾ ਆਪਦੇ ਮੂੰਹ 'ਚ ਨਾ ਦੂਏ ਦੇ ਮੂੰਹ 'ਚ।
ਤੂੰ ਕਾਹਨੂੰ ਰੱਖਦਾ ਤਾ?
ਜੀ ਤਾਂ ਦੂਏ ਦਾ ਵੀ ਕਰਦਾ ਖਾਣ ਨੂੰ। ਐਂ ਨਾ ਕਰੇ। ਦੀਦੀ ਆ ਰਹੀ।
ਆ ਵੀ ਗਿਆ। ਬੰਦ ਕਰੀ ਮੈਨੂੰ।
ਆ ਅਮਰੂਦ ਵੀ ਡੁੰਡ ਕਰਤਾ ਨੂਰ ਕਹਿੰਦੇ, ਇਹਦੇ ਪਰ ਵੀ ਕਿੰਨੇ ਅਮਰੂਦ ਤੇ।
ਉਹ ਅੱਜ ਤਾਂ ਕਹਿੰਦੀ ਸਿੰਗਰੇ ਬਣਾਉਣੇ ਆ।
ਹੈਂ?
ਅੱਜ ਤਾਂ ਸਿੰਗਰੇ ਬਣਾਉਣੇ ਤੇ।
ਅੱਜ ਸਿੰਗਰੇ ਬਣਾਉਣੇ ਤੇ।
ਹੋਰ।
ਚੱਪਲਾਂ ਖਰਾਬ ਨੇ, ਸਿੱਟ ਦੇ। ਮੇਰੀਆਂ। ਫਿਰ ਹੁਣ ਭੁੱਲ ਗਈ ਵੀ ਸਿੰਗਰੇ ਬਣਨੇ ਤੇ ਅੱਜ ਸਿੰਗਰੇ।
ਹੋਰ।
ਚੱਲ ਕੱਲ੍ਹ ਨੂੰ ਤੋੜ ਲਾਂਗੇ।
ਰੋਜ਼ ਹੀ ਕਹਿ ਦਿੰਨੀ ਆ।
ਕੱਲ੍ਹ ਨੂੰ ਮੈਂ ਯਾਦ ਰੱਖੂੰ।
ਬਤਾਊਂ ਨੇ।
ਨੂਰ, ਕੰਡਾ ਇਹਨਾਂ 'ਚ।
ਮੈਂ ਕਹਿੰਦੀ ਇਹਨੂੰ ਰੱਖ ਦਿੰਨੀ, ਸਿੰਗਰੇ ਬਣਾ ਲੈਂਦੇ ਅੱਜ।
ਹੋ ਜਾਣਗੇ ਡੰਗ ਦੇ ਆਲੂ ਪਾ ਕੇ।
ਹੋ ਜਾਣੇ।
ਹੈਂ?
ਹੋ ਜਾਣੇ।
ਨੂਰ, ਜਾ ਬਾਲਟੀ ਟੋਕਰੀ ਲਿਆ ਫਿਰ ਕੁਛ।
ਹਰੀ ਟੋਕਰੀ ਚੱਕ ਲਿਆ। ਜਾ ਹਰੀ ਟੋਕਰੀ ਚੱਕ ਲਿਆ, ਇਨਵਰਟਰ ਤੇ ਪਈ ਆ। ਆ ਕਿੰਨਾ
ਫਿਰ ਉਹ ਬਤਾਊਂ ਹੋਰ ਵੀ ਨੇ, ਉਹ ਵੀ ਤੋੜਾਂ ਵਿੱਚ?
ਆਹੋ, ਤੋੜ ਲੈਂਦੇ, ਜਾ ਲੈ ਕੇ ਇਹਨੂੰ ਵੀ।
ਨਾਲੇ ਫਿਰ ਉਹ ਕਹੋਲੀ ਖੜੀ ਆ, ਕਹੋਲੀ ਚੱਕ ਲਈ ਉੱਥੇ, ਜਿੱਥੇ ਮੋਟਰ ਚਲਾਉਂਦੇ ਆਪਾਂ। ਬਤਾਊਂ ਦੇ, ਬਤਾਊਆਂ ਨੂੰ ਪਾਣੀ ਲਾ ਦਈਏ ਨਾ। ਬਤਾਊਂ ਕਾਹ ਹੋ ਗਿਆ ਆਲੂਆਂ ਨੂੰ?
ਨਾਲੇ ਮਿੱਟੀ ਲਾਉਣੀ ਸੀ ਕਹਿੰਦਾ ਤਾਂ। ਮਿੱਟੀ ਲਾ ਕੇ ਪਾਈ, ਹੁਣ ਪਾਣੀ ਲਾਈ ਜਾਂਦਾ, ਮਿੱਟੀ ਤਾਂ ਲਾਈ ਗਈ। ਮਾੜੀਆਂ ਨੇ ਵੱਟਾਂ। ਵੱਟ ਤਾਂ ਹੁੰਦੀ ਆ ਬੰਦੇ ਦੇ ਕੱਦ ਜਿੰਨੀ ਚੌੜੀ।
ਬੰਦੇ ਦੇ ਕੱਦ ਜਿੰਨੀ ਚੌੜੀ, ਅੱਛਾ। ਕਿੰਨਾ ਹੋ ਗਿਆ ਬੰਦੇ ਦਾ ਕੱਦ? 5 ਫੁੱਟ ਚੌੜੀ ਵੱਟ। ਹੂੰ?
ਚੌੜੀ ਹੈ ਨਹੀਂ ਇੰਨੀ।
ਆਹੋ, ਚੌੜੀ, ਬੰਦੇ ਦੇ ਕੱਦ ਜਿੰਨੀ ਚੌੜੀ, 5 ਫੁੱਟ ਕੱਦ ਆ ਬੰਦੇ ਦਾ, 5 ਫੁੱਟ ਚੌੜੀ ਵੱਟ।
ਦੇਖ ਲਈ।
ਫਿਰ ਤਾਂ ਇੱਕ, ਦੋ, ਦੋ ਕੇ ਤਿੰਨ ਕੁ ਵੱਟਾਂ ਆਉਣੀਆਂ ਤੀਆਂ ਸਾਰੇ ਚ, ਜੇ ਮੇਰੇ ਕੱਦ ਜਿੰਨੀ ਚੌੜੀ ਹੁੰਦੀ।
ਦੇਖਿਆ ਨੀ ਕਿੱਡੀ ਕਿੱਡੀ ਮੋਟੀਆਂ ਵੱਟਾਂ ਹੁੰਦੀਆਂ।
ਲੈ ਮੰਗਾ ਲਾ ਕੋਹਲੀ।
ਕੋਹਲੀ ਵੀ ਕਿਹਾ ਤੀ ਤੈਨੂੰ।
ਹਾਂ ਤਾਂ ਫੜਾ ਜਾ, ਕੋਈ ਤਾਂ ਕੰਮ ਸਿਰੇ ਲਾ ਜਾ।
ਨੂਰਾ ਵੀ ਨੂਰਾ।
ਉਹ ਜਿੱਥੋਂ ਮੋਟਰ ਚਲਾਉਣੀ ਆ ਆਪਾਂ ਘਰ ਵਾਲੀ, ਉੱਥੇ ਆ। ਦੇਖੋ ਬਤਾਊਂ ਦੀ ਸਬਜ਼ੀ।
ਐਵੇਂ ਤਾਂ ਮਸਾਂ ਬਤਾਊਂ ਖਿਲਾਏ ਐਤਕੀ।
ਹੂੰ।
ਆ ਢੇਰ ਵਾਲੇ ਤਾਂ ਹੁੰਦੇ ਹੀ ਨਹੀਂ ਸੀ।
ਹੁੰਦੇ ਨਹੀਂ ਤੀ?
ਫੁੱਲ ਬਥੇਰਾ ਤੀ।
ਟੇਢੇ ਹੋ ਗਏ। ਲੈ ਇੱਕ ਦਿਨ ਖਾਸੇ ਲੱਗੇ ਹੋਏ ਇੱਥੇ, ਤੂੰ ਤੋੜੇ ਨਹੀਂ। ਉਹ ਆਂਟੀ ਆਈ ਦੁਕਾਨ ਵਾਲੀ ਉਧਰੋਂ, ਉਹ ਕਹਿੰਦੀ ਤੇਜ ਬਤਾਊਂ ਕਿੰਨੇ ਲੱਗੇ? ਮੈਂ ਕਿਹਾ ਲੈ ਜਾ ਤੋੜ ਕੇ। ਸਾਡਾ ਤਾਂ ਮਾਂ ਵੀ ਤੋੜਦੀ ਨਹੀਂ, ਕਹਿੰਦੀ ਆ ਢੇਰ 'ਚ। ਕਹਿੰਦੀ ਬੂਟਾ ਹੀ ਢੇਰ 'ਚ, ਇਹਨਾਂ ਨੂੰ ਕੀ ਲੱਗਿਆ ਹੋਇਆ? ਤੇ ਕੋਹਲੀ ਨਾਲੇ ਖਿੱਚਣੀ ਆ। ਹਾਂ, ਠਹਿਰ ਜਾ ਮਾਂ ਵੀ, ਮੈਂ ਲਿਆਉਣਾ। ਕੋਹਲੀ ਨਾਲ ਤਾਂ ਬੂਟਾ ਖਿੱਚਣਾ ਬਤਾਊਆਂ ਦਾ। ਹਟ ਪਰੇ, ਹਟ ਨੂਰ, ਹਟ ਨੂਰ, ਹਟ ਨੂਰ, ਹਟ ਨੂਰ। ਲੈ ਮਾਪੀ ਤਾਂ ਇੱਧਰ ਆ, ਲੈ ਫੜ, ਟੁੱਟ ਜੂ ਬਤਾਊਂ। ਇਹਦੇ ਪਰ ਇੱਧਰ, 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 ਹਾਂ। ਆ ਦੇ, ਆ ਦੇ, ਆ ਇੱਧਰ, ਇੱਧਰ, ਤੇਰੇ ਹੱਥ ਕੋਲ, ਉਰਲੇ ਹੱਥ ਕੋਲ ਯਾਰ, ਉਰਲੇ ਹੱਥ ਕੋਲ ਮਨਪ੍ਰੀਤ। ਆ ਤੇਰੇ ਹੱਥ ਦੇ ਥੱਲੇ ਇੱਧਰ ਆ ਦੇਖ, ਤੇਰੇ ਹੱਥ ਦੇ ਥੱਲੇ ਤਾਂ ਕਹੀ ਜਾਂਦਾ।
ਕਿੱਥੇ?
ਆ ਦੇਖ ਤਾਂ ਉੱਪਰ ਆਹ।
ਆਹ?
ਹਾਂ।
ਇਹ ਤਾਂ ਛੋਟੇ
ਇਹੀ ਆ ਫਿਰ।
ਇਹ ਤਾਂ ਛੋਟੇ ਆ।
ਇੱਕ ਇੱਧਰ ਲੱਗਿਆ ਹੋਇਆ ਆਹ।
ਆ ਵੀ ਦੇਖ ਲਓ। ਇਹ ਤਾਂ ਨਿਆਣੇ ਆ ਨੂਰ ਜੀ, ਰਹਿਣ ਦੇ ਨੂਰ।
ਇਹੀ ਆ ਫਿਰ।
ਹਾਂ, ਛੋਟੇ ਆ ਜੀ।
ਨੂਰ ਰਹਿਣ ਦੇ ਫਿਰ, ਇੱਕ ਉਰੇ ਲੱਗਿਆ ਹੋਇਆ ਆ ਦੇ।
ਛੋਟੇ ਆ।
ਕੋਹਲੀ ਨੂਰ।
ਫਿਰ ਹੋ ਜਾਣਗੇ।
ਆ ਵੀ ਛੋਟਾ?
ਹਾਂ।
ਆ ਤਾਂ ਨਹੀਂ ਛੋਟਾ ਯਾਰ।
ਕੋਹਲੀ ਮਾਰੀ ਬਹੁਤ ਜ਼ੋਰ ਤੁਸੀਂ।
ਕਿਹਨੇ?
ਤੁਸੀਂ।
ਕਿੱਥੇ?
ਉਂਗਲੀ ਪਰ ਇੱਥੇ ਬੂਟਾ।
ਮੈਨੂੰ ਕੀ ਪਤਾ, ਚੱਲ ਕੋਈ ਨਾ। ਨੂਰ ਕਿਉਂ ਫੁੱਲ ਖਰਾਬ ਕਰਦੀ ਆ ਫਲ ਦਾ?
ਬਸ ਉਹ ਬਾਹਲੇ ਛੋਟੇ ਆ, ਫਿਰ ਰਹਿਣ ਦੇ।
ਬਸ ਰਹਿਣ ਦੇ ਇਹਨਾਂ ਨੂੰ।
ਬਥੇਰੇ ਹੋ ਗਏ।
ਲਿਆਓ, ਮੈਂ ਕਰਾਂ ਫਿਰ ਹੱਥ। ਮਹਾਂਪੁਰਸ਼ ਹੱਥ ਲਾਉਂਦੇ ਹੁੰਦੇ ਆ ਕਹਿੰਦੇ ਸਬਜ਼ੀ ਨੂੰ ਪਹਿਲਾਂ।
ਬੀਜੇ ਤਾਂ ਮੈਂ ਆ।
ਹੈਂ?
ਬੀਜੇ ਤਾਂ ਮੈਂ ਆ।
ਫਿਰ ਤੋੜ ਤੜਾਈ ਤਾਂ ਮੈਂ ਹੀ ਕਰਨੀ ਆ, ਚਾਹੇ ਇੱਕ ਤੋੜ ਕੇ ਕਰ ਦਈਏ।